ਹਾਂਜੀ।
ਤੇ ਇੱਥੋਂ ਪਾਕਿਸਤਾਨ ਦਾ ਬਾਰਡਰ ਕਿੰਨੀ ਦੂਰੀ ਤੇ ਹੈ?
ਇੱਥੋਂ ਸਿਰਫ 3 ਕਿਲੋਮੀਟਰ ਹੈ ਜੀ। ਇੱਥੇ ਚੌਂਕੀਆਂ, ਇੱਕ ਕੁਲਵੰਤ ਚੌਂਕੀ ਸਾਹਮਣੇ ਦਿਸਣ ਡਈ ਆ, ਇੱਕ ਟਾਪੂ ਚੌਂਕੀ ਆ ਜੀ, ਲਾਗੇ ਤਾਰ ਆ ਜੀ। ਹਾਂਜੀ, 3 ਕਿਲੋਮੀਟਰ ਤੇ।
ਦਰਿਆ ਵੀ ਨੇੜੇ ਵਗਦਾ ਇਹਦੇ?
ਬਿਲਕੁਲ ਦਰਿਆ ਜੀ, ਦਰਿਆ ਸਾਨੂੰ ਸਗੋਂ ਲਾਗੇ ਜੀ, ਦਰਿਆ ਤੇ ਸਾਰਾ ਕਿਲੋਮੀਟਰ ਵੀ ਬਾਰਡਰ। ਹਾਂਜੀ।
ਜਿਹੜਾ ਪਾਣੀ ਤੁਹਾਡੇ ਇਸ ਏਰੀਏ 'ਚ ਵੜਿਆ ਆ ਗਿਆ, ਉਹ ਦਰਿਆ ਦਾ ਪਾਣੀ ਵੜਿਆ?
ਹਾਂਜੀ, ਇਹ ਦਰਿਆ ਦਾ ਪਾਣੀ ਜੀ, ਪਿੰਡ ਧੀਰਾ ਘਰਾਂ ਦੇ ਵਿੱਚ ਦੀ ਹੱਦ ਦੇ ਵਿੱਚ ਦੀ ਦਰਿਆ ਲੰਘਦਾ ਜੀ।
ਦਰਿਆ ਦਾ ਬੰਨ੍ਹ ਟੁੱਟ ਦਰਿਆ ਦਾ ਬੰਨ੍ਹ ਟੁੱਟਿਆ ਸੀ ਜਾਂ ਫਿਰ ਉਹ ਦਰਿਆ ਓਵਰਫਲੋ ਹੋ ਕੇ ਤੁਹਾਡੇ ਵੱਲ ਆ ਗਿਆ?
ਜ਼ਮੀਨਾਂ ਮਾਲਕੀ ਹੈ ਜੀ। ਨਹੀਂ ਜੀ, ਦਰਿਆ ਓਵਰਫਲੋ ਹੋਇਆ ਜੀ ਸਾਡਾ। ਕੋਈ ਸਾਧਨ ਨਹੀਂ ਗਾ ਕਮਾਈ ਦਾ, ਕੋਈ ਸਾਧਨ ਨਹੀਂ, ਨਾ ਕਿਸੇ ਮਜ਼ਦੂਰ ਦਾ ਵਾ, ਨਾ ਕਿਸੇ ਕਿਸਾਨ ਦਾ ਵਾ। ਕਿਸਾਨ ਦਾ ਵੀ ਸਾਰਾ ਨੁਕਸਾਨ ਹੋ ਗਿਆ, ਮਜ਼ਦੂਰ ਦੇ ਵੀ ਨੁਕਸਾਨ ਹੋ ਗਿਆ ਜੀ।
ਤੇ ਜੋ ਬੱਚੇ ਹੁਣ ਸਕੂਲ ਨਹੀਂ ਜਾ ਪਾ ਰਹੇ, ਤੇ ਉਹ ਬੱਚੇ ਹੁਣ ਕਿਵੇਂ ਪੜ੍ਹ ਰਹੇ ਨੇ?
ਬੱਚੇ ਘਰ ਕੀ ਪੜ੍ਹਨਗੇ ਜੀ? ਇੱਕ ਤੇ ਪਹਿਲੀ ਗੱਲ ਤੇ ਸਾਡੇ ਕੋਲ ਇੱਥੇ ਰਹਿਣ ਬਹਿਣ ਨੂੰ ਜੇ ਕੋਈ ਘਰਾਂ ਵਿੱਚ ਮਾੜਾ ਮੋਟਾ ਪਾਣੀ ਸੁੱਕਾ, ਤੁਸੀਂ ਚਾਰ ਚੁਫੇਰੇ ਵੇਖੋ ਕੈਮਰੇ ਦੇ ਨਾਲ, ਪਾਣੀ ਚਾਰ ਚੁਫੇਰੇ ਘਰਾਂ ਦੇ ਵਿੱਚ, ਸਿਰਫ ਮਾੜਾ ਮੋਟਾ ਜਿਹੜਾ ਕੋਈ ਅੰਦਰ ਜਿਹੜੇ ਕੋਈ ਬਚੇ ਆ, ਜਿਹੜੇ ਕੋਈ ਕਮਰਿਆਂ ਵਾਲੇ ਆ, ਚਾਹੇ ਕੋਈ ਥੋੜ੍ਹਾ ਬਹੁਤਾ ਚੌਂਕਾ ਚੌਂਕਾ ਬਚਿਆ, ਹੋਰ ਤੇ ਸਾਰੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Maha Punjab USA ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਆਏ ਹਾਂ, ਪਿੰਡ ਦਾ ਕੀ ਨਾਮ ਹੈ ਜੀ? ਧੀਰਾ ਕਲਾਂ ਪਿੰਡ ਵਿੱਚ ਆਏ ਹਾਂ। ਇੱਥੇ ਅਸੀਂ ਤੁਹਾਨੂੰ ਇੱਥੇ ਦੇ ਵਸਨੀਕ ਨੂੰ ਮਿਲਾਵਾਂਗੇ ਔਰ ਇਹ ਪਿੰਡ ਜਸਟ ਪਾਕਿਸਤਾਨ ਦੇ ਬਾਰਡਰ ਤੋਂ 3 ਕਿਲੋਮੀਟਰ ਦੂਰ ਹੈ। ਇੱਥੋਂ ਤੁਸੀਂ ਪਾਕਿਸਤਾਨ ਦੀਆਂ ਜੋ ਬਾਰਡਰ ਦੀਆਂ ਤਾਰਾਂ ਉਹ ਵੀ ਦੇਖ ਸਕਦੇ ਹੋ ਤੇ ਇੱਥੇ ਦੇ ਲੋਕਾਂ ਦੀਆਂ ਜੋ ਪ੍ਰੋਬਲਮ ਨੇ, ਇਸ ਤੋਂ ਪਹਿਲਾਂ ਵੀ ਪ੍ਰੋਬਲਮ, ਹੜ੍ਹ ਤੋਂ ਪਹਿਲਾਂ ਵੀ ਪ੍ਰੋਬਲਮਸ ਇਹਨਾਂ ਨੂੰ ਫੇਸ ਕਰਨੀਆਂ ਪੈਂਦੀਆਂ ਹੋਣਗੀਆਂ ਤੇ ਹੜ੍ਹ ਦੇ ਦੌਰਾਨ ਤਾਂ ਪ੍ਰੋਬਲਮ ਤਾਂ ਹੈ ਹੀ ਹੈ। ਤੇ ਅਸੀਂ ਇੱਥੇ ਸਭ ਤੋਂ ਪਹਿਲਾਂ ਇੱਥੇ ਦੇ ਵਸਨੀਕ ਨਾਲ ਗੱਲ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਤੁਸੀਂ ਇੱਥੇ ਇਸ ਪਿੰਡ ਵਿੱਚ ਕਦੋਂ ਤੋਂ ਰਹਿ ਰਹੇ ਹੋ?
ਸਾਨੂੰ ਜੀ ਲਗਭਗ ਅਸੀਂ 1971 ਕੁ ਦੇ ਵਿੱਚ, 72 ਦੇ ਵਿੱਚ ਆ ਗਏ ਸੀਗੇ ਜੀ ਇੱਥੇ।
ਇਸ ਪਿੰਡ ਵਿੱਚ ਆ ਗਏ ਸੀਗੇ ਸੀ। ਉਦੋਂ ਤੁਸੀਂ ਇਹ ਜੰਗਲ ਸੀ, ਉਦੋਂ ਤੁਸੀਂ ਇਹ ਜਗ੍ਹਾ ਤੁਸੀਂ ਆਬਾਦ ਕੀਤੀਆਂ ਫਿਰ?
ਹਾਂਜੀ ਹਾਂਜੀ, ਇਹ ਪਿੰਡ ਜਿੰਨੇ ਸਾਰੇ ਇੱਥੋਂ ਦੇ ਜਿਹੜੇ ਵਸਨੀਕ ਲੋਕ, ਇਹਨਾਂ ਨੇ ਆਬਾਦ ਕੀਤੀਆਂ ਜੀ।
ਠੀਕ ਹੈ।
ਹਾਂਜੀ।
ਤੇ ਇੱਥੋਂ ਪਾਕਿਸਤਾਨ ਦਾ ਬਾਰਡਰ ਕਿੰਨੀ ਦੂਰੀ ਤੇ ਹੈ?
ਇੱਥੋਂ ਸਿਰਫ 3 ਕਿਲੋਮੀਟਰ ਹੈ ਜੀ। ਇੱਥੇ ਚੌਂਕੀਆਂ, ਇੱਕ ਕੁਲਵੰਤ ਚੌਂਕੀ ਸਾਹਮਣੇ ਦਿਸਣ ਡਈ ਆ, ਇੱਕ ਟਾਪੂ ਚੌਂਕੀ ਆ ਜੀ, ਲਾਗੇ ਤਾਰ ਆ ਜੀ। ਹਾਂਜੀ, 3 ਕਿਲੋਮੀਟਰ ਤੇ।
ਦਰਿਆ ਵੀ ਨੇੜੇ ਵਗਦਾ ਇਹਦੇ?
ਬਿਲਕੁਲ ਦਰਿਆ ਜੀ, ਦਰਿਆ ਸਾਨੂੰ ਸਗੋਂ ਲਾਗੇ ਜੀ, ਦਰਿਆ ਤੇ ਸਾਰਾ ਕਿਲੋਮੀਟਰ ਵੀ ਬਾਰਡਰ। ਹਾਂਜੀ।
ਜਿਹੜਾ ਪਾਣੀ ਤੁਹਾਡੇ ਇਸ ਏਰੀਏ 'ਚ ਵੜਿਆ ਆ ਗਿਆ, ਉਹ ਦਰਿਆ ਦਾ ਪਾਣੀ ਵੜਿਆ?
ਹਾਂਜੀ, ਇਹ ਦਰਿਆ ਦਾ ਪਾਣੀ ਜੀ, ਪਿੰਡ ਧੀਰਾ ਘਰਾਂ ਦੇ ਵਿੱਚ ਦੀ ਹੱਦ ਦੇ ਵਿੱਚ ਦੀ ਦਰਿਆ ਲੰਘਦਾ ਜੀ।
ਦਰਿਆ ਦਾ ਬੰਨ੍ਹ ਟੁੱਟ ਦਰਿਆ ਦਾ ਬੰਨ੍ਹ ਟੁੱਟਿਆ ਸੀ ਜਾਂ ਫਿਰ ਉਹ ਦਰਿਆ ਓਵਰਫਲੋ ਹੋ ਕੇ ਤੁਹਾਡੇ ਵੱਲ ਆ ਗਿਆ?
ਜ਼ਮੀਨਾਂ ਮਾਲਕੀ ਹੈ ਜੀ। ਨਹੀਂ ਜੀ, ਦਰਿਆ ਓਵਰਫਲੋ ਹੋਇਆ ਜੀ ਸਾਡਾ।
ਓਵਰਫਲੋ ਹੋਇਆ।
ਹਾਂਜੀ ਹਾਂਜੀ।
ਤੇ ਤੁਹਾਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਹੜ੍ਹ ਦੇ ਦੌਰਾਨ?
ਸਾਨੂੰ ਤੇ ਸਾਰੀਆਂ ਮੁਸ਼ਕਲਾਂ ਹੀ ਆ ਜੀ, ਸਾਰੀਆਂ ਮੁਸ਼ਕਲਾਂ ਹੀ ਦਿਖਦੀਆਂ ਵੀ ਸਾਨੂੰ ਅਗਲੇ ਪਾਸੇ ਕੁਝ ਨਹੀਂ ਹੁਣ ਮੰਨ ਕੇ ਚੱਲੋ ਦੀਂਹਦਾ ਵੀ ਹੁਣ ਅਸੀਂ ਕਰਾਂਗੇ ਕੀ, ਸਾਡੀਆਂ ਫਸਲਾਂ ਜਿਹੜੀਆਂ ਸਾਰੀਆਂ ਬਰਬਾਦ ਹੋ ਚੁੱਕੀਆਂ ਵਾ। ਤੇ ਬੱਚਿਆਂ ਦੇ ਪਹਿਲਾਂ ਤੇ ਮਹੀਨਾ ਮਹੀਨਾ ਸਰਕਾਰੀ ਛੁੱਟੀਆਂ ਹੋ ਜਾਂਦੀਆਂ ਵਾ, ਉਸ ਤੋਂ ਬਾਅਦ ਨੂੰ ਡੇਢ ਡੇਢ ਮਹੀਨਾ, ਦੋ ਦੋ ਮਹੀਨੇ ਹੋ ਗਏ, ਸਾਡੇ ਬੱਚੇ ਫਿਰ ਮੰਨ ਕੇ ਚਲੋ ਘਰਾਂ ਦੇ ਵਿੱਚ ਬੈਠੇ ਆ। ਕੋਈ ਸਾਧਨ ਨਹੀਂ ਗਾ ਕਮਾਈ ਦਾ, ਕੋਈ ਸਾਧਨ ਨਹੀਂ, ਨਾ ਕਿਸੇ ਮਜ਼ਦੂਰ ਦਾ ਵਾ, ਨਾ ਕਿਸੇ ਕਿਸਾਨ ਦਾ ਵਾ। ਕਿਸਾਨ ਦਾ ਵੀ ਸਾਰਾ ਨੁਕਸਾਨ ਹੋ ਗਿਆ, ਮਜ਼ਦੂਰ ਦੇ ਵੀ ਨੁਕਸਾਨ ਹੋ ਗਿਆ ਜੀ।
ਤੇ ਜੋ ਬੱਚੇ ਹੁਣ ਸਕੂਲ ਨਹੀਂ ਜਾ ਪਾ ਰਹੇ, ਤੇ ਉਹ ਬੱਚੇ ਹੁਣ ਕਿਵੇਂ ਪੜ੍ਹ ਰਹੇ ਨੇ?
ਬੱਚੇ ਘਰ ਕੀ ਪੜ੍ਹਨਗੇ ਜੀ? ਇੱਕ ਤਾਂ ਪਹਿਲੀ ਗੱਲ ਤਾਂ ਸਾਡੇ ਕੋਲ ਇੱਥੇ ਰਹਿਣ ਬਹਿਣ ਨੂੰ ਜੇ ਕੋਈ ਘਰਾਂ ਵਿੱਚ ਮਾੜਾ ਮੋਟਾ ਪਾਣੀ ਸੁੱਕਾ, ਤੁਸੀਂ ਚਾਰ ਚੁਫੇਰੇ ਵੇਖੋ ਕੈਮਰੇ ਦੇ ਨਾਲ, ਪਾਣੀ ਚਾਰ ਚੁਫੇਰੇ ਘਰਾਂ ਦੇ ਵਿੱਚ, ਸਿਰਫ ਮਾੜਾ ਮੋਟਾ ਜਿਹੜਾ ਕੋਈ ਅੰਦਰ ਜਿਹੜੇ ਕੋਈ ਬਚੇ ਆ, ਜਿਹੜੇ ਕੋਈ ਕਮਰਿਆਂ ਵਾਲੇ ਆ, ਚਾਹੇ ਕੋਈ ਥੋੜ੍ਹਾ ਬਹੁਤਾ ਚੌਂਕਾ ਚੌਂਕਾ ਬਚਿਆ, ਹੋਰ ਤੇ ਸਾਰੇ ਪਾਣੀ ਖੜ੍ਹਾ ਵਾ ਜੀ।
ਜਿਹੜੇ ਕੁਛ ਉੱਚੇ ਘਰ ਸੀ, ਉਹਦੇ 10 ਫੁੱਟ ਦੇ ਰੇਂਜ ਦੇ ਉੱਪਰ ਆ ਰਹੇ ਨੇ, ਉਹ ਘਰ ਸੇਫ ਨੇ?
ਅਤੇ ਹਾਂਜੀ, ਉਹ ਕੋਈ ਵਿਰਲੇ ਵਾ ਹੈਗੇ ਜੀ ਘਰ ਜਿਹਨਾਂ ਦੇ ਵਿੱਚ ਪਾਣੀ ਨਾਮ, ਲਗਭਗ ਘਰਾਂ ਦੇ ਵਿੱਚ ਪਾਣੀ ਸਾਰਿਆਂ ਦੇ ਵਿੱਚ ਪਾਣੀ ਵੜ ਗਿਆ ਜੀ।
ਮੈਂ ਖੁਦ ਦੇਖਦਾ ਆ ਰਿਹਾ ਸੀ ਪਾਣੀ, ਜਿੰਨੇ ਵੀ ਤੁਹਾਡੇ 10 ਕਿਲੋਮੀਟਰ ਦੇ ਏਰੀਏ 'ਚ ਮੈਂ ਦੇਖ ਰਿਹਾ ਕਿ ਫਸਲਾਂ ਤਾਂ ਟੋਟਲੀ ਖਰਾਬ ਹੋ ਗਈਆਂ।
ਹਾਂਜੀ, ਇਹ ਨਾ 10 ਕਿਲੋਮੀਟਰ ਦਾ ਫਾਸਲਾ ਵਾ, ਇੱਕ ਤੁਸੀਂ ਬੰਨ੍ਹ ਹੈਗਾ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ, ਦੂਜਾ ਫਿਰੋਜ਼ਪੁਰ ਦੇ ਵਿੱਚ ਹੈ ਜੀ।
ਠੀਕ ਹੈ।
ਹਾਂਜੀ, ਇਹ 10 ਕਿਲੋਮੀਟਰ ਦਾ ਫਾਸਲਾ ਜੀ, ਇਹ 10 ਕਿਲੋਮੀਟਰ ਚੜ੍ਹਾਈ ਆ ਜੀ ਜਿਹਦੇ ਵਿੱਚ ਦੀ ਦਰਿਆ ਵਗਦਾ ਜੀ।
10 ਕਿਲੋਮੀਟਰ ਦੀ ਚੜਾਈ ਦਰਿਆ ਦੀ ਹੈ?
ਹਾਂਜੀ, 10 ਕਿਲੋਮੀਟਰ ਬੰਨਾਂ ਦਾ ਫਾਸਲਾ ਜੀ।
ਠੀਕ ਹੈ।
ਇਹਦੇ ਵਿੱਚ ਦੀ ਦਰਿਆ ਵਗਦਾ ਜੀ।
ਠੀਕ ਹੈ।
ਦਰਿਆ ਜਦੋਂ ਵੀ ਉੱਪਰ ਫਲੋ ਹੁੰਦਾ ਜੀ, ਫਿਰ ਸਾਡਾ ਨੁਕਸਾਨ ਹੋ ਜਾਂਦਾ ਬਹੁਤ ਜ਼ਿਆਦਾ।
ਇਹ ਤਾਂ ਤੁਹਾਨੂੰ ਹਰ ਸਾਲ ਆਉਂਦਾ ਹੋਏਗਾ ਫਿਰ?
ਇਹ ਹਰ ਸਾਲ ਵਾਲਾ ਹੀ ਆ ਜੀ, 24 ਦੇ ਵਿੱਚ ਨਹੀਂ ਆਇਆ, 23 ਦੇ ਵਿੱਚ ਵੀ ਆਇਆ ਸੀ, 19 ਦੇ ਵਿੱਚ ਵੀ ਆਇਆ ਸੀਗਾ ਜੀ। ਲਗਾਤਾਰ ਹੀ ਨੁਕਸਾਨ ਹੋ ਰਿਹਾ ਜੀ ਬਹੁਤ ਜ਼ਿਆਦਾ।
ਫਿਰ ਤਾਂ ਤੁਸੀਂ ਪਹਿਲਾਂ ਹੀ ਨਹੀਂ, ਦੋ ਵਾਰੀ ਤੁਹਾਨੂੰ ਹੜ੍ਹ ਨੇ ਪ੍ਰਭਾਵਿਤ ਕੀਤਾ ਹੈ, ਉਸ ਤੋਂ ਬਾਅਦ ਤਾਂ ਤੁਹਾਨੂੰ ਹੁਣ ਮੈਂ ਕਹਿੰਦਾ ਹੁਣ ਤੀਸਰੀ ਵਾਰੀ ਆ ਗਿਆ, ਤੀਸਰੀ ਵਾਰ ਤਾਂ ਤੁਹਾਡਾ ਉੱਠਣਾ ਹੀ ਬਹੁਤ ਮੁਸ਼ਕਲ ਆ ਹੁਣ।
ਹੁਣ ਤਾਂ ਜੀ ਬਹੁਤ ਜ਼ਿਆਦਾ ਹੀ ਨਾ ਪਰੇਸ਼ਾਨੀ ਆ ਗਈ ਆ ਵੀ ਹੁਣ ਤਾਂ ਸਾਡਾ ਇੰਨਾ ਵੀ ਸਾਨੂੰ ਇੱਥੇ ਇੰਨਾ ਮੁਸ਼ਕਿਲ ਲੱਗਦਾ, ਸਾਨੂੰ ਤਾਂ ਰਹਿਣਾ ਵੀ ਇੱਥੇ ਮੁਸ਼ਕਿਲ ਲੱਗਦਾ ਵੀ ਕੀ ਕਰਾਂਗੇ, ਕੀ ਅਗਾਂਹ ਸਾਡੇ ਬੱਚੇ ਕੀ ਕਰਨਗੇ, ਅਸੀਂ ਕੀ ਕਰਾਂਗੇ।
ਤੁਹਾਨੂੰ
ਇੱਥੋਂ ਦਾ ਬੰਦਾ ਕੋਈ ਕਾਮਯਾਬ ਨਹੀਂ ਹੋਇਆ ਜੀ। ਸਾਰੇ ਬੰਦੇ ਜਿਹੜੇ ਸਾਰੇ ਭਾਵੇਂ ਜਿੱਦਾਂ ਮਰਜ਼ੀ ਵੀ ਕੋਈ, ਜੇ ਕੋਈ ਕਿਸੇ ਕੋਲ ਜ਼ਮੀਨ ਵੀ ਹੈਗੀ 2-4 ਕਿੱਲੇ, ਉਹ ਵੀ ਬੰਦਾ ਫੇਲ ਹੈ ਜੀ ਇੱਥੇ।
ਠੀਕ।
ਹਾਂਜੀ।
ਜਿਹੜੇ ਬੱਚੇ ਦਾ ਹੁਣ ਛੁੱਟੀਆਂ ਤਾਂ ਹੋਈਆਂ, ਜੋ ਛੁੱਟੀਆਂ ਤੋਂ ਬਾਅਦ ਜਿਵੇਂ ਛੁੱਟੀਆਂ ਖਤਮ ਹੋ ਜਾਂਦੀਆਂ, ਪਾਣੀ ਉਤਰ ਜਾਂਦਾ, ਇੱਥੋਂ ਸਕੂਲ ਕਿੰਨੀ ਦੂਰ ਹੈ ਤੁਹਾਡੇ ਪਿੰਡ ਤੋਂ?
ਸਕੂਲ ਤੇ ਜੀ ਸਾਡਾ ਸਾਂਝਾ ਸਕੂਲ ਹੈ ਜੀ, ਇੱਕ ਪਿੰਡ ਧੀਰਾ ਘਰਾ ਚੌਂਕ ਦੇ ਹੈਗਾ ਵਾ, ਚੌਂਕ ਇੱਧਰ ਪਿੱਛੇ ਜਾਵਾਂਗੇ ਤੇ ਚੜ੍ਹਦੇ ਵਾਲੇ ਪਾਸੇ, ਅਤੇ ਉਹ ਸਾਂਝਾ ਸਕੂਲ ਹੈ ਤਿੰਨਾਂ ਚੌਂ ਪਿੰਡਾਂ ਦਾ ਇੱਥੇ ਹੈਗਾ ਵਾ, ਪ੍ਰਾਇਮਰੀ 'ਚ ਆਪਣਾ ਹਾਈ ਸਕੂਲ ਹੈ ਜੀ 12ਵੀਂ ਦਾ।
ਠੀਕ ਹੈ।
ਹਾਂਜੀ।
ਹਾਈ ਸਕੂਲ ਤੱਕ ਤੇ ਬੱਚਾ ਪੜ੍ਹ ਲੈਂਦਾ, ਉਸ ਤੋਂ ਬਾਅਦ ਬੱਚਾ ਕੋਈ ਪੜ੍ਹਨ ਵਾਲਾ ਹੁੰਦਾ, ਇੰਟੈਲੀਜੈਂਟ ਹੁੰਦਾ, ਪੜ੍ਹਨ ਦਾ ਇਸ਼ੂ ਹੁੰਦਾ, ਉਹ ਉਸ ਲਈ ਕੀ ਸਹੂਲਤ ਹੈ ਇਸ ਏਰੀਏ ਨੂੰ?
ਨਹੀਂ ਜੀ, ਅਸੀਂ ਤਾਂ ਕਹਿੰਦੇ ਇੱਥੇ ਵੀ ਸਾਡੀ ਕੋਈ ਸਹੂਲਤ ਵਾਲੀ ਗੱਲ ਨਹੀਂ। ਜਦੋਂ ਮੰਨ ਕੇ ਚੱਲੋ ਮਹੀਨਾ ਡੇਢ ਮਹੀਨਾ ਪਹਿਲਾਂ ਛੁੱਟੀਆਂ ਹੋ ਗਈਆਂ ਸਰਕਾਰੀ, ਉਸ ਤੋਂ ਬਾਅਦ ਜੀ 2 ਮਹੀਨੇ ਹੁਣ ਹੋ ਗਏ ਬੱਚੇ ਘਰੇ ਬੈਠੇ ਆ। ਉਹ ਸਾਨੂੰ ਸਕੂਲ ਦਾ ਫਾਇਦਾ ਤਾਂ ਤਾਂ ਹੀ ਜੇ ਬੱਚੇ ਲਗਾਤਾਰ ਪੜ੍ਹਨਗੇ ਜੀ, ਅਤੇ ਜਿਹੜੇ ਬੱਚੇ ਕਾਲਜਾਂ ਦੇ ਵਿੱਚ ਪੜ੍ਹਦੇ ਜੀ, ਉਹ ਵਿਚਾਰੇ ਆਪਦੇ ਘਰੇ ਬੈਠੇ ਆ।
ਕਾਲਜ ਤੁਹਾਡੇ ਇੱਥੋਂ ਕਿੰਨੀ ਦੂਰ ਹੈ?
ਕਾਲਜ ਵੀ ਲਗਭਗ ਸ਼ਹਿਰ ਫਿਰੋਜ਼ਪੁਰ ਹੀ ਆ ਜੀ, ਸਾਨੂੰ ਪੈਂਦੇ ਕਾਲਜ।
ਕੋਈ 25-30 ਕਿਲੋਮੀਟਰ ਦੂਰ ਹੋਏਗਾ।
30 ਕਿਲੋਮੀਟਰ ਕਾਲਜ ਆ। ਹੁਣ ਇੱਧਰ ਜਾਣ ਨੂੰ ਕੋਈ ਸਾਧਨ ਨਹੀਂ ਗਾ, ਸਾਧਨ ਤਾਂ ਵੈਸੇ ਹੀ ਅੱਗੇ ਨਹੀਂ ਸੀਗੇ, ਸਾਨੂੰ ਰੋਡ ਦੂਰ ਪੈਂਦਾ ਵਾ ਜੀ। ਅਤੇ ਹੁਣ ਤਾਂ ਸਾਨੂੰ ਮੁਸ਼ਕਿਲ ਹੈਗੀ, ਹੁਣ ਤਾਂ ਜਿਹੜੇ ਬੱਚੇ ਵਿਚਾਰੇ ਜਾ ਕੇ ਪਹੁੰਚ ਨਹੀਂ ਸਕਦੇ।
ਨਹੀਂ, ਜੋ ਬੱਚੇ ਕਾਲਜ ਵਿੱਚ ਵੀ ਜਾਂਦੇ ਨੇ, ਤੁਹਾਡੇ ਰੋਡਾਂ ਦਾ ਕਨੈਕਟੀਵਿਟੀ ਬਹੁਤ ਘੱਟ ਹੈ ਇਸ ਏਰੀਏ 'ਚ, ਅਤੇ ਉਹ ਬੱਚੇ ਫਿਰ ਕਿਵੇਂ ਜਾਂਦੇ ਨੇ ਕਾਲਜਾਂ ਵਾਲੇ?
ਹਾਂਜੀ। ਬਸ ਜੀ ਇਸ ਤਰ੍ਹਾਂ ਹੀ ਕੋਈ ਚੜ੍ਹਾ ਚੜੂ ਕੇ ਆਉਂਦੇ ਜੀ ਬੱਚਿਆਂ ਨੂੰ, ਕੋਈ ਮੋਟਰਸਾਈਕਲ ਜਦੋਂ ਸੁੱਕਾ, ਜਦੋਂ ਮੰਨ ਕੇ ਚਲੋ ਪਾਣੀ ਨਹੀਂ ਹੁੰਦਾ, ਉਦੋਂ ਬੱਚਿਆਂ ਨੂੰ ਚੜ੍ਹਾ ਚੜੂ ਕੇ ਆਉਂਦੇ ਰੋਡ ਦੇ ਉੱਤੇ, ਜਿਵੇਂ ਕਿਸੇ ਨੂੰ ਹਰਫ ਕੇ ਚੜ੍ਹਾ ਆਉਂਦਾ ਜੀ, ਕਿਸੇ ਨੂੰ ਇੱਧਰ ਬੱਗੇ ਵਾਲਾ ਪਿੰਡ ਇੱਧਰ ਲਾਗੇ ਰੋਡ ਪੈਂਦਾ ਜੀ, ਉੱਧਰ ਚੜ੍ਹਾ ਆਉਂਦਾ, ਇਸ ਤਰ੍ਹਾਂ ਕਰਕੇ ਆ ਜੀ।
ਹਾਂਜੀ।
ਤੇ ਜਿਹੜਾ ਇੱਕ ਤਾਂ ਤੁਸੀਂ ਦੱਸਿਆ ਕਿ ਤੁਹਾਡਾ ਇਹ ਇੰਨੀਆਂ ਮੁਸ਼ਕਲਾਂ ਦਾ ਤੁਸੀਂ ਸਾਹਮਣਾ ਕਰ ਰਹੇ ਹੋ, ਉਸ ਤੋਂ ਬਾਅਦ ਇੱਕ ਚੀਜ਼ ਹੋਰ ਹੈ, ਹੁਣ ਹੜ੍ਹ ਦੌਰਾਨ ਤਕਰੀਬਨ ਰਾਸ਼ਨ ਵੀ ਮੈਂ ਕਹਿੰਦਾ ਤਕਰੀਬਨ ਆ ਰਿਹਾ ਲੋਕਾਂ ਨੂੰ। ਇਸ ਏਰੀਏ 'ਚ ਹੜ੍ਹ ਦੇ ਦੌਰਾਨ ਜਾਂ ਹੁਣ ਜਾਂ ਆਉਣ ਵਾਲੇ 2 ਮਹੀਨਿਆਂ ਲਈ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਪੈ ਸਕਦੀ ਹੈ?
ਜ਼ਰੂਰਤ ਤਾਂ ਸਾਰੀ ਆ ਜੀ, ਜਿਵੇਂ ਕਿ ਲਗਭਗ ਸਾਡੀਆਂ ਹੁਣ ਜ਼ਮੀਨਾਂ, ਅਜੇ ਤਾਂ ਪਾਣੀ ਖੜ੍ਹਾ ਜੀ ਜ਼ਮੀਨਾਂ ਦੇ ਵਿੱਚ, ਉਹ ਸੁੱਕਣਗੀਆਂ, ਉਹਨਾਂ ਦੇ ਵਿੱਚ ਸਾਨੂੰ ਬੀਜ ਦੀ ਵੀ ਲੋੜ ਪੈਣੀ ਜੀ, ਸਾਨੂੰ ਖਾਦ ਦੀ ਵੀ ਲੋੜ ਪੈਣੀ ਆ, ਸਾਨੂੰ ਡੀਜ਼ਲ ਦੀ ਵੀ ਲੋੜ ਪੈਣੀ ਆ ਜੀ। ਹੁਣ ਸਾਡੀ ਤਾਂ ਇੰਨੀ ਸਾਡੀ ਹਿੰਮਤ ਨਹੀਂ ਸਾਨੂੰ, ਅਸੀਂ ਤਾਂ ਅੱਗੇ ਆੜ੍ਹਤੀਆਂ ਦੇ ਅਤੇ ਸਰਕਾਰ ਦੇ ਦਬਾਊ ਆ, ਕੋਈ ਆੜ੍ਹਤੀਆਂ ਦੇ ਦਬਾਊ ਆ, ਕੋਈ ਸਰਕਾਰ ਦੇ ਦਬਾਊ ਆ, ਵੀ ਸਾਨੂੰ ਕੋਈ ਆੜ੍ਹਤੀਆ ਪੈਸੇ ਦੇ ਦਊਗਾ ਵੀ ਲੈ ਲਓ ਜਾ ਕੇ ਆਪਣੀ ਬਿਜਾਈ ਕਰ ਲਓ। ਅਸੀਂ ਤਾਂ ਅੱਗੇ ਉਹਨਾਂ ਤੋਂ ਚੁੱਕ ਕੇ ਅਤੇ ਅੱਗੇ ਅਸੀਂ ਖਰਚਾ ਕਰਕੇ ਬੈਠੇ ਹਾਂ ਜੀ। ਅਤੇ ਸਾਨੂੰ ਤਾਂ ਮੁਸ਼ਕਿਲ ਹੀ ਦੀਦੀ ਆ ਵੀ ਜੇ ਮੰਨ ਕੇ ਚੱਲੋ ਸਾਡੀ ਕੋਈ ਨਹੀਂ ਬਾਂਹ ਫੜਦਾ ਸਾਡੀਆਂ, ਹੋ ਸਕਦਾ ਜੀ ਸਾਡੀਆਂ ਕਣਕਾਂ ਵੀ ਰਹਿ ਜਾਣ ਜੀ ਬੀਜਣੋਂ, ਮੁਸ਼ਕਿਲ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਬੇਟਾ ਜੀ, ਤੁਸੀਂ ਇੱਧਰ ਆਓ, ਸਾਹਮਣੇ ਆਓ ਤੁਸੀਂ। ਆ ਜਾਓ, ਆ ਜਾਓ, ਆ ਜਾਓ, ਇੱਥੇ ਆ ਜਾਓ ਤੁਸੀਂ। ਹਾਂ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਛੇਵੀਂ 'ਚ।
ਛੇਵੀਂ 'ਚ ਪੜ੍ਹਦੇ ਹੋ। ਕਿੰਨਾ ਟਾਈਮ ਹੋ ਗਿਆ ਸਕੂਲ ਗਿਆ ਨੂੰ?
ਮਹੀਨਾ।
ਮਹੀਨਾ ਹੋ ਗਿਆ ਸਕੂਲ ਗਿਆ ਨੂੰ, ਹੈ ਨਾ? ਤੇ ਤੁਹਾਡਾ ਦਿਲ ਨਹੀਂ ਕਰਦਾ ਪੜ੍ਹਨ ਲਈ ਜਾਣ ਲਈ ਸਕੂਲ?
ਕਰਦਾ।
ਕਰਦਾ ਹੈ ਨਾ। ਬਰਸਾਤ ਦੇ ਕਾਰਨ ਜਿਹੜਾ ਤੁਹਾਡੇ ਏਰੀਏ 'ਚ ਪਾਣੀ ਆਇਆ ਹੋਇਆ, ਪਾਣੀ ਖੜ੍ਹਿਆ, ਉਸ ਕਰਕੇ ਤੁਸੀਂ ਜਾ ਨਹੀਂ ਪਾ ਰਹੇ ਹੋ, ਹੈ ਨਾ?
ਹਾਂਜੀ। ਹਾਂਜੀ।
ਤੇ ਔਨਲਾਈਨ ਨਹੀਂ ਪੜ੍ਹ ਰਹੇ ਹੋ?
ਨਹੀਂ।
ਔਨਲਾਈਨ ਸਟੱਡੀ ਨਹੀਂ ਕਰਵਾਈ ਜਾ ਰਹੀ ਤੁਹਾਨੂੰ?
ਨਹੀਂ।
ਤੇ ਜਿਹੜਾ ਤੁਹਾਡਾ ਸਿਲੇਬਸ ਹੈ, ਜੋ ਹੁਣ ਤੱਕ ਤੁਸੀਂ ਸਿਲੇਬਸ ਕਰਨ ਤੋਂ ਰਹਿ ਚੁੱਕਾ ਹੈ, ਉਹ ਤੁਸੀਂ ਕਿਵੇਂ ਕਵਰ ਕਰੋਗੇ?
ਹੁਣ ਤੇ ਸਕੂਲ ਲੱਗੂ ਉਦੋਂ ਹੀ ਹੋਊਗਾ।
ਉਦੋਂ ਹੀ ਕਵਰ ਹੋਏਗਾ ਨਾ?
ਹਾਂਜੀ।
ਪਰ ਤੁਹਾਨੂੰ ਲੱਗਦਾ ਹੀ ਕਵਰ ਹੋ ਜਾਏਗਾ?
ਇਹ ਪਤਾ ਨਹੀਂ।
ਮੁਸ਼ਕਿਲ ਹੈ ਨਾ?
ਹਾਂਜੀ।
ਸੋ ਦੋਸਤੋ, ਤੁਸੀਂ ਦੇਖਿਆ ਜੋ ਇਹ ਪਿੰਡ ਤੁਸੀਂ ਦੇਖ ਰਹੇ ਹੋ, ਭਾਜੀ ਨੂੰ ਮੈਂ ਕਹਿਣਾ ਗਾ ਮੇਰੇ ਨਾਲ ਉੱਠ, ਦਿਖਾਓ। ਇੱਥੋਂ ਬਾਰਡਰ ਜੋ ਪਾਕਿਸਤਾਨ ਦਾ ਬਾਰਡਰ ਬਿਲਕੁਲ ਜਸਟ 3 ਕਿਲੋਮੀਟਰ ਦੂਰੀ ਤੇ, ਅੱਗੇ ਲਾਸਟ ਵਿੱਚ ਤੁਸੀਂ ਸਫੈਦੇ ਸਹੀ ਦੇਖ ਸਕਦੇ ਹੋ। ਸਫੈਦੇ ਜੋ ਪਹਿਲਾਂ ਇੱਕ ਨਦੀ ਆਏਗੀ, ਨਦੀ ਤੋਂ ਬਾਅਦ ਨਾਲ ਹੀ ਚੌਂਕੀ ਆਏਗੀ, ਚੌਂਕੀ ਦੇ ਨਾਲ ਤੁਸੀਂ ਰੁੱਖ ਦੇਖ ਰਹੇ ਹੋ, ਉਹਨਾਂ ਰੁੱਖਾਂ ਦੇ ਨੇੜੇ ਪਾਕਿਸਤਾਨ ਦਾ ਬਾਰਡਰ ਹੈ। ਇਸ ਪਿੰਡ ਚਾਰੋਂ ਪਾਸੋਂ ਪਾਣੀ ਨਾਲ ਘਿਰਿਆ ਹੋਇਆ ਹੈ। ਇਸ ਪਿੰਡ ਦੇ ਲੋਕਾਂ ਦੇ ਵਸਨੀਕ ਨਾਲ ਅਸੀਂ ਗੱਲ ਕੀਤੀ ਹੈ ਤੇ ਗੱਲ ਕਰਨ ਤੋਂ ਬਾਅਦ ਅਸੀਂ ਇਹਨਾਂ ਦੀਆਂ ਮੁਸ਼ਕਲਾਂ ਜਾਣੀਆਂ। ਮੁਸ਼ਕਲਾਂ ਜਾਣਨ ਤੋਂ ਬਾਅਦ ਮੈਂ NRI ਵੀਰਾਂ ਨੂੰ ਖਾਸ ਬੇਨਤੀ ਕਰਦਾ ਹਾਂ, ਇਹਨਾਂ ਪਿੰਡਾਂ ਦੀ ਲੋਕ ਬਾਂਹ ਫੜਨ, NRI ਵੀਰ ਬਾਂਹ ਫੜਨ, ਪੰਜਾਬੀ ਬਾਂਹ ਫੜਨ, ਸਮਾਜ ਸੇਵੀ ਬਾਂਹ ਫੜਨ, ਜੋ ਵੀ ਸੇਵਾ ਕਰਨ ਦਾ ਇੱਛੁਕ ਹੈ ਉਹ ਇਹਨਾਂ ਲੋਕਾਂ ਦੀ ਸੇਵਾ, ਹੈਲਪ ਕਰੇ। ਹਜੇ ਪਾਣੀ ਮਹੀਨਾ, ਮੈਨੂੰ ਲੱਗਦਾ ਮਹੀਨਾ ਤੋਂ 2 ਮਹੀਨੇ ਪਾਣੀ ਉਤਰੇਗਾ ਨਹੀਂ, ਉਸ ਤੋਂ ਬਾਅਦ ਸੁੱਕਣ ਨੂੰ ਵੀ ਟਾਈਮ ਲੱਗੇਗਾ। ਇਹਨਾਂ ਦੀ ਕਣਕ ਦੀ ਬਿਜਾਈ ਲਈ ਇਹਨਾਂ ਦੀ ਮਦਦ ਦੀ ਗੁਹਾਰ ਲਗਾਈ ਗਈ ਹੈ ਇਹਨਾਂ ਵੱਲੋਂ। ਸੋ ਮੈਂ ਬੇਨਤੀ ਕਰਾਂਗਾ ਇਹਨਾਂ ਲੋਕਾਂ ਦੀ ਬਾਂਹ ਫੜੀ ਜਾਵੇ ਤਾਂ ਜੋ ਇਹ ਆਪਣੇ ਕਣਕ ਬੀਜ ਸਕਣ ਅਤੇ ਆਪਣਾ ਰੋਜੀ ਰੋਟੀ ਲਈ ਆਪਣਾ ਰਹਿਣ ਬਸੇਰਾ ਅਤੇ ਉਸ ਤੋਂ ਬਾਅਦ ਹੋਰ ਵੀ ਜਿਹੜੀਆਂ ਇਹਨਾਂ ਦੀਆਂ ਬੁਨਿਆਦੀ ਜ਼ਰੂਰਤਾਂ ਉਹ ਪੂਰੀਆਂ ਕਰ ਸਕਣ। ਮੈਂ ਵੀਡੀਓ ਵੇਖਣ ਵਾਲਿਆਂ ਨੂੰ ਇਹ ਕਹਿਣਾ ਚਾਹਾਂਗਾ, ਜਿੰਨੇ ਵੀ ਵੀਡੀਓ ਵੇਖ ਰਹੇ ਨੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਲਾਈਕ ਕਰਨਾ, ਇਹ ਮੈਸੇਜ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣਾ। ਧੰਨਵਾਦ।